ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਨਿਹਾਲ। ਇੱਕ ਬੇਨਤੀ ਕਰਾਂਗਾ, ਸਾਡੇ ਵਿੱਚ ਜਥੇਦਾਰ ਬਾਲਾ ਸਿੰਘ ਜੀ ਬੈਠੇ ਹੈ। ਸੋ ਮੁੰਡੀਆਂ ਸਾਹਿਬ ਜੀ, ਕਰਿਓ ਕਿਰਪਾ ਜਰਾ। ਸਤਿਕਾਰਯੋਗ ਬੱਗਾ ਸਾਹਿਬ ਜੀ ਨੂੰ ਵੀ ਪਤਾ ਹੈ ਵੀ।
ਅੱਜ ਪਿੰਡ ਕਨੀਜਾ ਦੇ ਵਿੱਚ ਮੀਟਿੰਗ ਹੋਈ ਹੈ, ਜਿੱਥੇ ਮੇਰੇ ਨਾਲ ਵੱਡੇ ਭਰਾ ਫੌਜ ਅ, ਮਦਨ ਲਾਲ ਬੱਗਾ ਜੀ ਸਾਡੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਫੌਜਾ ਸਿੰਘ ਜੀ, ਪਰਮਜੀਤ ਸਿੰਘ ਜੀ ਦੀ ਪੂਰੀ ਟੀਮ, ਜਿਹੜੇ ਮਨਜੀਤ ਸਿੰਘ ਢਿੱਲੋਂ ਸਾਡੇ ਕੌਂਸਲਰ ਸਾਹਿਬਾਨ ਨੇ ਲੁਧਿਆਣਾ ਸ਼ਹਿਰ ਦੇ। ਸੋ ਉਹਨਾਂ ਦੇ ਮੈਂ ਕਹੂੰਗਾ ਪਿਆਰ ਸਦਕਾ, ਸੋ ਮਦਨ ਲਾਲ ਬੱਗਾ ਜੀ ਦੇ ਪਿਆਰ ਸਦਕਾ ਅੱਜ ਇਸ ਮੀਟਿੰਗ ਦੇ ਵਿੱਚ ਜੁਆਇਨਿੰਗ ਹੋਈ ਹੈ। ਸੋ ਮੈਂ ਬਹੁਤ ਉਹਨਾਂ ਦਾ ਪਾਰਟੀ ਚੈਨਲ ਦਾ ਧੰਨਵਾਦ ਵੀ ਕਰਦਾ ਤੇ ਉਹਨਾਂ ਨਾਲ ਵਾਅਦਾ ਵੀ ਕਰਦਾ ਕਿ ਤੁਸੀਂ ਜਿਹੜਾ ਵੀ ਮੈਨੂੰ ਹੁਕਮ ਲਾਓਗੇ ਇਸ ਪਿੰਡ ਲਈ, ਇਸ ਹਲਕੇ ਲਈ, ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੇਵਾ ਕਰਾਂਗਾ। ਅੱਜ ਦੀ ਇਹ ਮੀਟਿੰਗ ਦੱਸ ਰਹੀ ਹੈ ਕਿ ਬਹੁਤ ਵੱਡੀ ਜਿੱਤ ਜਿਹੜੀ ਹੈ ਅ, ਸਾਡੇ ਜਸਪ੍ਰੀਤ ਸਿੰਘ ਪੰਧੇਰ, ਜਿਲ੍ਹਾ ਪ੍ਰੀਸ਼ਦ ਮੈਂਬਰ ਔਰ ਬਲਾਕ ਸੰਮਤੀ ਮੈਂਬਰ ਅਵਤਾਰ ਸਿੰਘ ਦੀ ਧਰਮ ਪਤਨੀ, ਉਹਨਾਂ ਦੀ ਜਿਹੜੀ ਬਹੁਤ ਵੱਡੀ ਲੀਡ ਨਾਲ ਜਿੱਤ ਹੋਣ ਜਾ ਰਹੀ ਹੈ।
ਇੱਧਰ ਦੀ ਆ ਜਾ।
ਸੋ ਮੈਂ ਦੋਨਾਂ ਪਰਿਵਾਰਾਂ ਨੂੰ ਐਡਵਾਂਸ ਦੇ ਵਿੱਚ ਵਧਾਈਆਂ ਦਿੰਦਾ।
ਉਹ ਇੱਧਰ ਆ, ਮੇਰੀ ਗੱਲ ਸੁਣ ਕੀ ਆ? ਉਹ ਅੱਗੇ ਇੱਧਰ ਜਾ, ਰੂਪੇ ਨਾਲ ਹੀ ਕਰੀ ਹੁੰਦੀ।
ਸੋ ਤੁਹਾਡੇ ਚੈਨਲ ਰਾਹੀਂ ਹਲਕਾ ਸਾਹਨੇਵਾਲ ਦੇ ਸਾਰੇ ਹੀ ਉਮੀਦਵਾਰਾਂ ਨੂੰ, ਸਾਰੇ ਲੋਕ ਮੇਰੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਕਰਦਾ ਕਿ ਹਰ ਉਮੀਦਵਾਰ ਨੂੰ ਚੋਣ ਨਿਸ਼ਾਨ ਝਾੜੂ ਹੈ, ਝਾੜੂ ਦੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਕਾਮਯਾਬ ਕਰੋ।
ਬੋਲੇ ਸੋ ਨਿਹਾਲ,
ਚਾਰ ਸਾਲਾਂ 'ਚ ਬੇਅੰਤ ਕੰਮ ਹੋਏ ਆ, ਜਿਹੜਾ ਸਾਲ ਸਵਾ ਸਾਲ ਰਹਿ ਗਿਆ।
ਜੀ ਸਰ, ਕੀ ਕਹਿਣਾ ਚਾਹੋਗੇ? ਢੇਰੀ ਪਿੰਡ ਤੋਂ ਤੁਸੀਂ ਕੈਂਡੀਡੇਟ ਮਾਝੇ ਨਵਾਜੇ ਗਏ ਹੋ, ਕੀ ਕਹਿਣਾ?
ਅਸੀਂ ਇਲਾਕੇ ਦਾ, ਆਪਣੇ ਮੰਤਰੀ ਸਾਹਿਬ ਦਾ, ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਆਪਣੇ ਚੋਣ ਪ੍ਰਚਾਰ ਵਾਸਤੇ ਸਾਡੇ ਇੱਕ ਨਿੱਜੇ ਪਿੰਡ ਪਹੁੰਚੇ ਸੀ ਤੇ ਲੋਕਾਂ ਨੇ ਵਿਸ਼ਵਾਸ ਦਵਾਇਆ ਵੀ ਇੱਕ ਇੱਕ ਵੋਟ ਚੌਦਾਂ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਵੋਟਾਂ ਪਾਣਗੇ। ਅਸੀਂ ਧੰਨਵਾਦ ਕਰਦੇ ਹਾਂ ਇਲਾਕੇ ਦਾ ਤੇ ਪਿੰਡ ਵਾਲਿਆਂ ਦਾ।